ਇਹਨੂੰ ਜੀ ਤੇ ਕਿਉਂ ਨਾ ਕਰੂਗਾ, ਠੀਕ ਆ ਜੀ। ਆਹ ਵੇਖੋ ਜੀ, ਮੱਛੀ ਮੋਟਰ ਜਿਵੇਂ ਗੱਲ ਕਰਦਾ ਗਗਨ ਵੈੜ, ਟਿੱਪਣ ਇੱਕ ਨੰਬਰ ਆ। ਸੋ ਕਿਸੇ ਪਾਸਿਓਂ ਹੋਰ ਕੋਈ ਮੁਸ਼ਕਲ ਨਹੀਂ ਆਊਗੀ ਕਿਸੇ ਪਾਸੇ ਜੀ।
ਆ ਜਾ ਪੁੱਤ।
ਨੀਲੀ ਰਾਵੀ ਦੀਆਂ ਮੱਝਾਂ ਦੀਆਂ। ਚਲੋ ਸ਼ੌਂਕ ਗਾਂਹ ਕਿਸੇ ਭਰਾ ਨੇ ਪੁਗਾਉਣਾ ਤੇ ਸ਼ੌਂਕ ਪੂਰਾ ਕਰ ਕਹਿਣਾ, ਕੌਣ ਨਹੀਂ ਚਾਹੂਗਾ ਲੈਣਾ, ਠੀਕ ਹੈ ਜੀ। ਬਾਕੀ ਮੇਰਾ ਭਰਾ ਮਾਰੋ ਝਾਤ ਵੀ ਐਂਡ ਗੱਲ ਪੋ ਅਗਲੇ ਥਣਾਂ ਦੀ ਚਵਾਈ ਮੇਰਾ ਭਰਾ ਚੈੱਕ ਕਰੋ। ਆਹ ਵੇਖੋ ਜੀ।
ਚੋਣ ਦੀ ਨਹੀਂ ਸੰਧੂ ਸਾਹਿਬ, ਰਿਸ਼ਤੇਦਾਰਾਂ ਤੋਂ ਆਈਆਂ।
ਆ
ਜੇ ਕਿਸੇ ਦੀ ਰਿਸ਼ਤੇਦਾਰੀ ਹੈਗੀ ਤੇ ਆਈਆਂ, ਜੇ ਕਿਸੇ ਦੀ ਹੈਗੀ ਰਿਸ਼ਤੇਦਾਰੀ ਕੋਈ ਨਹੀਂ ਤੇ ਉੱਥੋਂ ਕਿੱਥੋਂ ਆ ਜਾਣਗੀਆਂ?
ਆ ਜਾਣੀਆਂ ਹਾਂ।
ਆਹ ਪਰ ਹਲੇ ਨਹੀਂ ਪਾਉਣੀਆਂ।
ਆ ਸਰਦਾਰ ਸਾਹਿਬ ਕਿਵੇਂ ਡਾਂਗ ਚੱਕੀ ਫਿਰਾ
ਸਰਦਾਰਾਂ ਦਾ ਡਾਂਗ ਨਾਲ ਹੀ ਰੋਕ ਆਉਂਦਾ ਕੰਮ।
ਹੈ।
ਆਂਦਾ ਡਾਂਗ ਨਾਲ ਹੀ ਉਦੋਂ ਆਉਂਦਾ ਨਹੀਂ।
ਮੈਂ ਨਾ ਜਿਹੋ ਜਿਹੇ ਕੰਮ ਹੋਏ ਪਏ, ਕੰਮ ਤਾਂ ਡਾਂਗ ਵਾਲਾ ਹੀ ਆ।
ਹਾਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਮੈਂ ਕੱਢ ਦੇ ਰਸਾ।
ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਸਿਰਫ ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਲਾਗੇ, ਸ਼ੇਰੋਂ ਵੀ ਇੱਥੋਂ ਥੋੜੀ ਦੂਰੀ ਤੇ ਆ, ਹਰੀਕੇ ਪੱਤਨ ਤੋਂ ਕੋਈ 18-20 ਕਿਲੋਮੀਟਰ ਦੀ ਸਾਰੀ ਦੂਰੀ ਆ। ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ ਅੱਜ ਆਪਾਂ। ਗਗਨ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲਵਾਂਗੇ। ਵੈਸੇ ਮਾਲ ਜਦੋਂ ਵੀ ਦੋਸਤੋ ਨਵਾਂ ਆਉਂਦਾ, ਚਾਹੇ ਕਹਿ ਲਓ ਵੀ 8-7 ਪਸ਼ੂ ਜਦੋਂ ਵੀ ਇਕੱਠੇ ਹੁੰਦੇ ਆ ਤੇ ਵੀਰ ਦੀ ਸਲਾਹ ਬਣ ਜਾਂਦੀ ਹੈ ਵੀ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰੀਏ। ਵੈਸੇ ਮਾਲ ਰੂਟੀਨ ਦੇ ਵਿੱਚ ਹੀ ਆਉਂਦਾ, ਦੋ ਚਾਰ ਪਸ਼ੂ ਵਿਕ ਜਾਂਦੇ ਆ, ਦੋ ਚਾਰ ਆ ਜਾਂਦੇ ਆ। ਆਏ ਨਵੇਂ ਨਗਾਂ ਦੀ ਤੁਸੀਂ ਡਿਟੇਲ ਲੈਂਦੇ ਰਿਹਾ ਕਰੋ। ਅੱਜ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਨੇ ਆ। ਵੈਸੇ ਆਪਾਂ ਇਹ ਪੰਜ ਵਹਿੜਾਂ ਨੇ, ਪੰਜੇ ਦੀਆਂ ਪੰਜੇ ਗੱਭਣ ਢੁੱਕੀਆਂ ਤਿਆਰੀ ਵਾਲੀਆਂ ਨੇ। ਹਰੇਕ ਤਰ੍ਹਾਂ ਦਾ ਰੰਗ ਤੁਹਾਨੂੰ ਅੱਜ ਦਿਖਾਈ ਦਊਗਾ। ਜਰਸੀ ਦੇ ਵਿੱਚ cross breed, Girolando cross, HF cross. ਇਧਰ ਇੱਕ ਨੀਲੀ ਰਾਵੀ ਦੀ ਮੱਝ ਸੂਈ ਹੈ ਟੇਢੇ ਕੱਟ ਦੇ ਵਿੱਚ, ਜਿਹਨੂੰ ਆਂਹਦੇ ਵੀ ਖੱਬੇ ਪਾਸੇ ਟੇਢਾ ਕੱਟ, ਤੇ ਮੇਰੇ ਭਰਾ ਕਈ ਕਹਿ ਦਿੰਦੇ ਮਿਲਦਾ ਬੜਾ ਘੱਟ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗਗਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਾਇਮ ਹੈ?
ਕਾਇਮ ਜੀ ਕਾਇਮ ਮੈਂ, ਕਿਰਪਾ ਗੁਰੂ ਰਾਮਦਾਸ ਦੀ ਬੜੀ ਆ ਮੈਂ।
ਠੀਕ ਆ, ਠੀਕ ਆ।
ਹਾਂ, ਐ ਮਾਲਕ ਦੀ ਕਿਰਪਾ ਜੀ, ਕਿਰਪਾ ਬਹੁਤ ਜ਼ਿਆਦੀ।
ਚਲੋ ਚੜ੍ਹਦੀ ਕਲਾ ਮਾਲਕ ਰੱਖੇ ਸੱਚੇ ਪਾਤਸ਼ਾਹ। ਆ ਸ਼ੁਕਰ ਹੈ ਵੀਰ।
ਹਾਂਜੀ,
ਤੇ ਅੱਛਾ ਗਗਨ ਵੀਰੇ, ਅੱਜ ਆਪਣੇ ਕੋਲ ਐਨੀਮਲ ਜਿਹੜੇ ਆ ਟੋਟਲ ਪੰਜ ਤਾਂ ਆਪਾਂ ਵਹਿੜਾਂ ਦਿਖਾਉਣੀਆਂ ਨੇ।
ਪੰਜ ਵਹਿੜਾਂ ਸੰਧੂ ਸਾਹਿਬ, ਦੋ ਮਹੀਆਂ ਸੂਈਆਂ ਵਾ, ਇੱਕ ਕੱਲ ਸੂਈ, ਇੱਕ ਪਰਸੋਂ ਦੀ ਸੂਈ ਆ।
ਠੀਕ ਆ ਜੀ।
ਹਾਂਜੀ,
ਬਾਕੀ ਵਹਿੜਾਂ ਸਾਰੀਆਂ ਗੱਭਣ ਐਰਕੀ।
ਗੱਭਣਾ ਜੀ ਗੱਭਣਾ।
ਠੀਕ ਆ। ਤੇ ਮਾਲ ਗਗਨ ਵੀਰੇ ਆਪਾਂ ਉਦੋਂ ਵੀ ਦੱਸਿਆ ਸੀ ਵੀ 4-5 ਦਿਨ ਪਹਿਲਾਂ ਵੀ ਮਾਲ ਸੂਇਆ ਸੋਇਆ ਸੀਗਾ, ਉਹਨਾਂ ਚੋਂ ਕੁਝ ਕੁ ਜਿਹੜੇ ਪੀਸ ਵਿਕ ਗਏ ਆ।
ਹਾਂਜੀ ਸੰਧੂ ਸਾਹਿਬ, ਮੰਨ ਲਓ ਵੀ ਆਪਣੀ ਅੱਜ ਤੋਂ 6 ਦਿਨ ਪਹਿਲਾਂ ਤਿਆਰੀ ਹੋਈ ਦੋ ਰਾਂ, ਚਲੋ ਮਾਲ ਨਾਲ ਦੀ ਨਾਲ ਹੀ ਸੇਲ ਹੋਈ ਗਿਆ ਵਾ।
ਹੂੰ ਹੂੰ
ਤੇ ਚਲੋ ਆ ਵੀ ਅੱਜ ਮਾਲ ਵੀ ਕਹਿੰਦੇ ਆ ਵਿੱਚੋਂ, ਮੈਂ ਕਿਹਾ ਚੱਲ ਨਹੀਂ ਵੀਰਾਂ ਭਰਾਵਾਂ ਦੇ ਸਾਹਮਣੇ ਆਉਣਾ ਆਪਾਂ ਵੀ, ਬਾਰੇ ਡੀਕਦੇ ਭਰਾ ਡੀਕਣ ਦਾ ਐਵੇਂ ਆਖੀਏ ਆ ਮਾਣ ਕਰਦੇ ਆ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇੱਧਰ ਆਪਣੇ ਕੋਲ ਗਗਨ ਦੋਵੇਂ ਮੱਝਾਂ ਸੂਈਆਂ ਤਾਜ਼ੀਆਂ।
ਦੋਵੇਂ ਸੰਧੂ ਸਾਹਿਬ, ਇਹ ਕੱਲ ਦੀ ਸੂਈ ਆ ਤੇ ਪਰਲੀ ਝੋਟੀ ਪਰਸੋਂ ਦੀ ਸੂਈ ਆ।
ਹਾਂ, ਆਹ ਨੀਲੀ ਰਾਵੀ ਆ, ਪਰਲੀ ਵੀ ਨੀਲੀ ਅੰਗ ਪੱਖ ਦੇ ਵਿੱਚ ਹੀ ਆ।
ਪਰਲੀ ਵੀ ਨੀਲੀ ਅੰਗ ਪੱਖ ਦਾ ਵਾ।
ਠੀਕ ਆ ਜੀ। ਲਓ ਵੀ ਇਹ ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ, ਪੰਜੇ ਵੈੜਾਂ ਗੱਭਣ ਆ।
ਹਾਂਜੀ ਹਾਂਜੀ,
ਪ੍ਰੋਪਰ ਡਿਟੇਲ ਆਪਾਂ ਵੀਰ ਗਗਨ ਤੋਂ ਲਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ ਪੂਰੀ ਤਸੱਲੀ ਨਾਲ।
ਇੱਕ ਦੋ ਵਾਰੀ ਅੱਗੇ ਪਿੱਛੇ ਕਰਕੇ ਵੇਖ ਲਿਆ ਕਰੋ। ਸਾਈ ਬਿਆਨਾ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਬਿਲਕੁਲ ਪਸ਼ੂ ਦੀ ਸ਼ਨਾਖਤ ਕਰ ਲਿਓ ਵੀ ਵਾਕਈ ਇਸ ਪਸ਼ੂ ਦੀ ਖਰੀਦਦਾਰੀ ਤੁਸੀਂ ਕਰਨੀ ਆ।
ਬਸ ਜੀ ਬਸ,
ਤੇ ਬਿਆਨਾ ਪਾਓ, 1000 ਪਾਓ, 500 ਪਾਓ, ਬਿਆਨ ਤੋਂ ਬਗੈਰ ਵੀ ਆ ਕੇ ਟਿੱਪ ਕੇ ਵੇਖ ਲਓ, ਤਸੱਲੀ ਕਰ ਲਓ, ਕੋਈ ਚੱਕਰ ਨਹੀਂਗਾ, ਠੀਕ ਆ ਜੀ।
ਬਸ ਜੀ ਬਸ। ਹਾਂਜੀ ਹਾਂਜੀ ਹਾਂਜੀ।
ਤੇ ਆਣ ਕੇ ਮੇਰਾ ਭਰਾ ਤਸੱਲੀ ਕਰਿਆ ਕਰੋ, ਆਪਾਂ ਗਗਨ ਹਮੇਸ਼ਾ ਹੀ ਕਹਿੰਦੇ ਆ।
ਬਸ ਜੀ ਬਸ, ਤਸੱਲੀ ਕਰੋ, ਲਾਮਾ ਦੇਣ ਨੂੰ ਨਾ ਪਹਿਲਾਂ ਆਪਦੀ ਪੂਰੀ ਤਸੱਲੀ ਕਰੋ ਤੇ ਫਿਰ ਪਾਉ ਖੜੋ।
ਹਾਂ ਹਾਂ
ਦੋ ਟਾਈਮ ਚੋ ਜਿਹੜਾ ਗੱਭਣਾਂ ਨੂੰ ਤਿੱਪ ਕੇ ਖੜੋ ਰੀਜਣ।
ਹਾਂ, ਬਿਲਕੁਲ,
ਜੇ ਕੋਈ ਆਨਲਾਈਨ ਨਹੀਂ ਵੀਰ ਮੰਨ ਲਓ ਆ ਸਕਦਾ ਇੱਥੇ, ਆਨਲਾਈਨ ਭੇਜੀਏ, ਉਹਦੀ ਆਪਣੀ ਗਾਰੰਟੀ ਹੁੰਦੀ ਆ।
ਬਿਲਕੁਲ,
ਗੱਡੀ 'ਚ ਉਤਰਦਿਆਂ ਮਾਲ ਤਿੱਪੋ।
ਆਹ
ਪਤਾ ਕੀ ਆ ਸੰਧੂ ਸਾਹਿਬ, ਪੈਸੇ ਵੇਖੋ ਆਪਾਂ ਵੀ ਲਾਏ, ਅਗਲਿਆਂ ਨੇ ਵੀ ਲਾਉਣੇ ਆ, ਪੈਸੇ ਬੜੇ ਔਖੇ ਬਣਦੇ ਆ।
ਹਾਂ, ਬਿਲਕੁਲ।
ਹਾਂਜੀ ਉਹ ਸੰਧੂ ਸਾਹਿਬ, ਹਾਂਜੀ ਸੰਧੂ ਸਾਹਿਬ ਚਲੋ।
ਸ਼ੁਰੂਆਤ ਕਰਦੇ ਆ ਗਗਨ ਇਸ ਪਹਿਲੇ ਨੰਬਰ ਵਾਲੀ ਵੈੜ ਤੋਂ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ ਦੋਸਤੋ, ਇੱਕ ਵੱਡੀ ਵੈੜ ਤੁਹਾਨੂੰ ਦਿਖਾ ਦਿੰਦੇ ਆ। ਹਾਈਟ ਕੱਦ ਤੁਸੀਂ ਇੱਕ ਆਈਡੀਆ ਲਾ ਲਓ।
ਬਹੁਤ ਸੰਧੂ ਸਾਹਿਬ ਚੰਗੀ ਵੱਛੀ ਆ, ਦੂਜਾ ਸੂਆ ਵੱਛੀ ਦਾ, ਠੰਡੀ ਸੀਲ ਸਲਾਗਾ।
ਦੂਜਾ ਸੂਆ। ਹਾਂ
ਮੰਨ ਲਓ ਮਸ਼ੀਨ ਨਾਲ ਵੀ ਚਵਾਈ ਹੋਊਗੀ, ਹੱਥ ਨਾਲ ਵੀ ਪੂਰੀ ਵਧੀਆ ਹੋਊਗੀ।
ਹਾਂ, ਲਓ ਜੀ ਕਰੋ ਚੈੱਕ।
ਹਾਂਜੀ ਬਾਕੀ ਸੰਧੂ ਸਾਹਿਬ 26 ਕਿਲੋ ਦੁੱਧ ਨੇ ਪਹਿਲਾਂ ਨੇ ਭਰਿਆ, ਹਲੇ ਬਹਾਨਾ ਬਹੁਤ ਜ਼ਿਆਦਾ ਵੱਛੀ ਨੇ।
ਆ ਦੇਖੋ, ਹਾਂ ਆ ਦੇਖੋ, ਆ ਦੇਖੋ,
ਥਣ ਥੁਣ ਬਹੁਤ ਵਧੀਆ ਲੱਗਾ, ਢਿੱਲ ਢੁੱਲ ਬੜੀ ਆ।
ਆ ਇਹ ਗਗਨ ਸੂਆ ਕਿੰਨਵਾਂ ਵੀਰ?
ਹਲੇ ਵੱਛੀ ਨੇ ਦਿਨ 5-7 ਕੱਢ ਜਾਣੇ। ਸੰਧੂ ਸਾਹਿਬ ਦੂਜਾ ਸੂਆ, 6 ਦੰਦ ਹੋਣਗੇ।
ਦੂਜਾ ਸੂਆ। ਲਓ ਵੀ ਇਹ 6 ਦੰਦ ਹੋਣਾ ਇਹਨੇ ਜੇ।
ਹਾਂਜੀ ਹਾਂਜੀ ਹੈਗੀ 6 ਦੰਦ ਦਾ ਮਤਲਬ ਛਿੱਗੀ ਆ ਜੀ।
ਦੂਜਾ ਸੂਆ, ਛਿੱਗੀ ਆ। ਫੇਸ ਕੁਆਲਿਟੀ ਵਿਖਾ ਦਈਏ, ਸੋ ਮੂੰਹ ਮੱਥਾ ਵਿਖਾ ਦਈਏ।
ਹਾਂਜੀ
ਇਹ ਦੋਸਤੋ 6 ਦੰਦ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ, ਦੂਜਾ ਸੂਆ, ਕੱਦ ਕਾਠ ਪੂਰਾ ਵੱਡਾ ਵੀ ਫੁੱਲ ਵੱਡੇ ਢਾਂਚੇ ਦੇ ਵਿੱਚ ਆ। ਇੱਧਰ ਬਹਿਣੀ ਵਾਲੇ ਪਾਸਿਓਂ ਮਾਰ ਗਈ ਝਾਤ, ਆ ਦੇਖੋ,
ਬਹੁਤ ਚੰਗੀ ਸੰਧੂ ਸਾਹਿਬ ਵੱਛੀ। ਬਾਕੀ ਸੰਧੂ ਸਾਹਿਬ ਰੁੱਤ ਬੜੀ ਚੰਗੀ ਗਾਂ ਤੁਰੀ ਆਉਂਦੀ, ਦੁੱਧ 30 ਕਿਲੋ ਆਰਾਮ ਨਾਲ ਭਰ ਦੂਗੀ ਵੱਛੀ।
ਕਰੋ ਚੈੱਕ ਜੀ, ਠੀਕ ਆ। ਬਿਲਕੁਲ ਜੀ ਬਿਲਕੁਲ।
ਹਾਂਜੀ
ਲੈ ਵੀ ਗਗਨ ਵੀਰੇ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇ। ਸੋ ਵੱਡੀ ਵੈੜ ਆ ਮੇਰੇ ਭਰਾਵੋ, ਚਲੋ ਜਿਹੋ ਜਿਹਾ ਕਿ ਸਮਾਂ, ਜਿਹੋ ਜਿਹਾ ਸੀਜ਼ਨ ਆ ਰਿਹਾ, ਦੁੱਧ ਕਰਮਾਂ ਨੇ ਵੈਸੇ ਵੀ ਫਰਕ ਪਾ ਜਾਣਾ 2-2 4-4 ਕਿਲੋ ਦਾ, ਜਿਹੜਾ ਗਰਮੀ ਦੇ ਵਿੱਚ ਘਟਿਆ ਦੁੱਧ ਵੈਸੇ ਵੀ ਪਸ਼ੂ ਨੇ ਪੂਰਾ ਕਰ ਜਾਣਾ, ਠੀਕ ਆ। ਤੇ ਵੱਡੀ ਵੈੜ, ਟਿੱਪਣ ਇੱਕ ਨੰਬਰ ਆ। ਸੋ ਕਿਸੇ ਪਾਸਿਓਂ ਹੋਰ ਕੋਈ ਮੁਸ਼ਕਲ ਨਹੀਂ ਆਊਗੀ ਕਿਸੇ ਭਰਾ ਨੂੰ, ਕਿਉਂਕਿ ਮਾਲ ਪਹਿਲਾਂ ਵੀ ਆਪਾਂ ਜ਼ਿਆਦਾਤਰ ਵੱਡੀ ਗਿਣਤੀ ਦੇ ਵਿੱਚ ਪਾ ਚੁੱਕੇ ਹਾਂ ਇਸ ਘਰੋਂ। ਪਸ਼ੂ ਸਾਫ ਸੁਥਰੇ ਹੁੰਦੇ ਆ। ਗੱਲ ਇਹੋ ਹੁੰਦੀ ਆ ਵੀ ਇੱਥੇ ਆਪਣਾ ਆ ਕੇ ਆਪਾਂ ਵਾਰ-ਵਾਰ ਬੇਨਤੀਆਂ ਤਾਂ ਕਰਦੇ ਆ ਵੀ ਕੱਲ ਨੂੰ ਕੋਈ ਵੀ ਭਰਾ ਆਨਲਾਈਨ ਸੌਦੇ ਕਰਨ ਨਾਲੋਂ ਕਿਤੇ ਬੈਟਰ ਆ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ, ਛਿੱਗੀ ਵੈੜ ਜਿਹੜੀ ਆਪਾਂ ਤੁਹਾਨੂੰ ਸਾਹਮਣੇ ਦਿਖਾ ਰਹੇ ਆ। ਚੱਡੇ ਲੇਵੇ ਦੀ ਸਾਫ ਸੁਥਰੀ ਆ, ਦਿਨ ਹਜੇ ਕੱਢ ਦੇ ਕਰਮ ਵਾਲੀ ਤੇ ਪਾਜੂ 5-7 ਦਿਨ।
ਲੈ ਜਾਣੇ 5-7 ਦਿਨ ਸੰਧੂ ਸਾਹਿਬ।
ਗਗਨ ਮੁੱਲ ਕੀ ਕਰਤਾ ਭਾਈ?
ਮੁੱਲ ਸਾਹਿਬ ਸੰਧੂ ਸਾਹਿਬ ਮੁੱਲ 85 ਕਰ ਲਈਏ, 80 ਕਰ ਲਈਏ, 75,000 ਦੀ ਦੇਣੀ ਆ, ਲੈ ਦੇ ਬਸ।
ਹਾਂ, ਲੈ ਦੇ 75,000।
ਹਾਂ ਉਹ ਚੋਂ ਕੋਈ ਛੋਟ ਛੱਪਾ ਹੀ ਹੋਣਾ ਮੌਕੇ ਤੇ।
ਲਓ ਜੀ 75,000 ਹਾਂ ਨਾ ਜਿਹੜੀ ਦੋਸਤੋ ਹੋਊਗੀ, ਲੈਣ ਦੇਣ ਜਿਹੜਾ 75,000 ਆ। ਬਾਕੀ ਛੋਟਾਂ ਛਾਟਾਂ ਹੋਣਗੀਆਂ ਮੌਕੇ ਤੇ ਆ, ਬਾਕੀ ਜੇ ਕਰਨੀਆਂ ਚਾਹੋ ਤਾਂ ਕਰ ਵੀ ਸਕਦੇ
ਹੋਣਗੀਆਂ ਜੀ ਹੋਣਗੀਆਂ। ਹਾਂਜੀ ਮੈਂ ਨਾ ਕਰਦਾ ਸੰਧੂ ਸਾਹਿਬ ਜੋ ਆਖੋਗੇ, ਕੋਈ ਗੱਲ ਨਹੀਂ, ਮੌਕੇ ਤੇ ਛੋਟ ਕਰਾਂਗੇ।
ਆ। ਚਲੋ ਕਰ ਦਿਓ।
ਬਹੁਤ ਚੰਗੀ ਵੱਛੀ ਆ, ਢਿੱਲਾਂ ਬੜੀਆਂ ਲੈ।
ਲਓ ਜੀ ਠੀਕ ਹੈ, ਵੈੜ ਦੇ ਵਿੱਚ ਕੋਈ ਸ਼ੱਕ ਨਹੀਂਗਾ, ਠੀਕ ਹੈ ਜੀ। ਵੈੜ ਵੱਡੀ ਆ, 75,000 ਦੀ।
ਹਾਂਜੀ
ਅੱਗੇ ਸੈਕਿੰਡ ਨੰਬਰ ਤੇ ਇਹ ਗਗਨ ਆਪਣੇ ਕੋਲ ਆ ਗਈ ਆ, ਕ੍ਰਾਸ ਬਰੀਡ ਆ।
ਸੰਧੂ ਸਾਹਿਬ, ਸਾਹੀਵਾਲ ਵੀ ਲਾ ਲਓ, ਗਰਲੈਂਡੋ ਲਾ ਲਓ, ਬਹੁਤ ਚੰਗੀ ਆ ਵੈੜ, ਠੰਡੀ ਠਹਿਰ ਵਾ।
ਠੀਕ ਆ। ਠੀਕ ਆ ਜੀ।
ਹਾਂਜੀ।
ਬਾਕੀ ਸੋ ਲੜ ਲੁੜ ਕਾਫੀ ਆ ਨਾ।
ਬਾਕੀ ਸੰਧੂ ਸਾਹਿਬ ਇੱਕ ਗੱਲ ਹੈਗੀ, ਵੈੜ ਦੇ ਨਾ ਵੰਗਾ ਪਾ ਕੇ ਵੈੜ ਨੂੰ ਚੋਣ ਦੀ ਲੋੜ ਨਹੀਂ, ਐਡੀ ਠੰਡੀ ਵੈੜ ਆ।
ਓਕੇ।
ਹਾਂਜੀ।
ਠੀਕ ਆ, ਸੂਆ ਦੂਜਾ ਸੂਰੀ ਆ।
ਸੂਆ ਦੂਜਾ ਲਾ ਲਓ, ਤੀਜਾ ਲਾ ਲਓ, ਪਰ ਹੈਗਾ ਪਿਓਰ ਦੂਜਾ ਵਾ।
ਹਾਂ, ਠੀਕ ਆ ਜੀ।
ਹਾਂਜੀ।
ਲਓ ਜੀ, ਦੂਜਾ ਸੂਆ ਮੰਨ ਕੇ ਕੋਈ ਸੱਜਣ ਵੀਰ ਸੌਦਾ ਕਰ ਲੇ।
ਬਸ ਪੁੱਤ, ਵੱਡੀ ਵੈੜ ਆ ਸੰਧੂ ਸਾਹਿਬ,
ਕ੍ਰਾਸ ਬਰੀਡ ਦੇ ਵਿੱਚ ਆ ਤੇ ਬਾਕੀ ਜੰਪਲ ਵੇਖੋ ਕਰਮ ਵਾਲੀ ਨੂੰ। ਤੇ ਉਹਦੀ ਗੱਲ ਸੁਣਾ ਵੀ ਜਿਵੇਂ ਪੂਰੀ ਪਲੀ ਸੰਭੀ ਆ, ਫੁੱਲ ਵਜਨ weight।
ਪਲੀ ਜੀ ਪਲੀ ਪੂਰੀ। ਬਸ ਪੁੱਤ ਬਸ
ਆਹ ਦੇਖੋ ਜੀ, ਉਹ ਫੁੱਲ ਭਾਰੀ ਸਰੀਰਕ ਬਣਤਰ ਦੇ ਵਿੱਚ ਆ, ਹੈਵੀ ਬਾਡੀ weight ਆ। ਬਾਕੀ ਥਣ ਤੁਸੀਂ ਵੇਖੋਗੇ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ।
ਬਸ ਬਸ।
ਲਓ ਜੀ, ਇਹ ਟਾਈਮ ਜਿਹੜਾ ਦੋਸਤੋ ਸਮਾਂ ਹੀ ਲੈਂਦੀ ਹੈ ਕਰਮ ਵਾਲੀ, ਕਿਉਂਕਿ ਥੱਲੇ ਭਰਨਾ ਭਰਨਾ ਕਾਫੀ ਆ, ਝੋਲਾ ਝਾਲਾ ਬਹੁਤ ਜ਼ਿਆਦਾ, ਲੇਵੇ ਦਾ ਖਲਾਰ ਚੰਗਾ।
ਕੱਢ ਦੂ ਸੰਧੂ ਸਾਹਿਬ, 8-10 ਦਿਨ ਕੱਢ ਜਾਂਦੀ।
ਇੱਧਰ ਵੇਖੋ।
ਬਸ ਪੁੱਤ ਬਸ।
ਓਕੇ ਗਗਨ ਵੀਰੇ, ਕੀ ਮੁੱਲ ਦੀ ਆ, ਕਿੰਨੇ ਦੀ ਦੇਣੀ ਹੈ?
70 ਦੀ ਦੇ ਦਈਏ ਸੰਧੂ ਸਾਹਿਬ।
70 ਦੀ ਦੇ ਦਿਓ ਮਾਲਕੋ।
ਹਾਂਜੀ।
ਚਲੋ ਬਾਕੀ ਕੋਈ ਲੈਸਾਂ ਰਸਾਂ ਦੀਆਂ ਕਰੀ ਜਾਏ ਜਾਂ ਮੌਕੇ ਤੇ ਕੋਈ।
2000 ਛੱਡ ਦਈਏ, 65 ਦੀ ਦੇਣੀ ਆ ਬਿਲਕੁਲ, ਹਾਂ ਤੇ ਨਾ।
68 ਦੀ ਬਸ।
ਹਾਂ
ਲਓ ਵੀ ਇੱਕੋ ਗੱਲ ਨਿਬੇੜਤੀ ਆ ਵੀ 65,000 ਦੀ ਦੇਣੀ ਆ, ਵੀ ਜਿੱਥੇ ਵੀ ਕਿਸੇ ਭਰਾ ਨੇ ਸੌਦਾ ਕਰ ਹੀ ਲੈਣਾ, ਠੀਕ ਆ।
ਬਸ ਜੀ ਬਸ, ਮੁੜ ਕੇ ਆ ਗਏ ਨਾ ਕੋਈ ਵੀਰ ਮੇਰਾ ਤੋੜਾ ਵਿਛੋੜਾ ਕਰੇ।
ਆਹ
ਇਹਦਾ ਵੀ ਦੂਜਾ ਸੂਆ ਬਹੁਤ ਚੰਗੀ ਆ, 20-22 ਕਿਲੋ ਵਾਲੀ ਵੱਛੀ ਆਈ,
ਲਓ ਜੀ, 20-22 ਕਿਲੋ ਵਾਲੀ ਵੱਛੀ ਤੁਹਾਨੂੰ ਦਿਖਾ ਰਿਹਾ, ਦੂਜਾ ਸੂਆ ਸੂੰਦੀ ਅੱਗੇ।
ਬਹੁਤ ਠੰਡੀ ਠਾਰ ਸੰਧੂ ਸਾਹਿਬ।
ਆ ਇੱਧਰ ਵੇਖੋ ਮੇਰਾ ਭਰਾ, ਕਰੋ ਚੈੱਕ।
ਐ ਢਿੱਲਾਂ ਢੁੱਲਾਂ ਬੜੀਆਂ ਵਾ, ਥਣ ਬੜਾ ਟੌਪ ਦਾ ਲੱਗਾ ਵੱਛੀ ਨੂੰ,
ਹਾਂ ਹਾਂ, ਲੈ ਵੀ ਠੀਕ ਆ। ਸੋ ਮੁੱਠੀ ਮੁੱਠੀ ਥਣ ਆ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਕਰਮ ਵਾਲੀ ਨੂੰ, ਉੱਤੋਂ ਵਜਨ ਵਜੂਦ ਵੀ ਪੂਰਾ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ।
ਪਲੀ ਪਲਾਤੀ ਬਹੁਤ ਜ਼ਿਆਦੀ ਸੰਧੂ ਸਾਹਿਬ,
ਦੂਜਾ ਸੂਆ ਇਸ ਵੈੜ ਨੇ ਸੂਣਾ, ਬਾਕੀ ਵਜਨ ਵਟਾ ਪੂਰਾ, ਠੀਕ ਆ ਜੀ। ਕੋਈ ਵੀ ਸੱਜਣ ਆਉਂਦਾ ਤੇ ਹਾਈਟ ਕੱਦ ਆਪਾਂ ਵੈਸੇ ਹਰੇਕ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਆ। ਜਿਹੜਾ ਐਨੀਮਲ ਬਹੁਤਾ ਵੱਡਾ ਸਟੈਂਡਰਡ ਸਾਈਜ਼ ਦੇ ਵਿੱਚ ਉਹਨੂੰ ਪੂਰੀ ਵੱਡੀ ਵੈੜ ਦੱਸੀਦਾ। ਇਹ ਮੀਡੀਅਮ ਹਾਈਟ ਦੇ ਵਿੱਚ ਆ, ਪਰ ਜੰਪ ਵਾਲੇ ਨੂੰ ਕਰਮ ਵਾਲੀ ਨੂੰ ਓਨਾ ਹੀ ਜ਼ਿਆਦਾ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ, ਠੰਡੀ ਠਾਰ ਵਾ। ਵੇਖੋ ਬਹੁਤ ਸੀਲ ਆ, ਜਿਹੜੇ ਦੇਣੀ ਆ 5-7 ਕੱਢਣੇ ਕਰਮ ਵਾਲੀ ਨੇ। 6ਵੇਂ 7ਵੇਂ ਦਿਨ ਨੂੰ ਸੂਈ ਹੋਊਗੀ।
ਠੀਕ ਹੈ ਜੀ।
ਹਾਂਜੀ ਬਸ ਤੂੰ ਐਵੇਂ ਡਰੀ ਜਾਨੀ ਆ।
ਆਹ ਦੇਖੋ ਜੀ, ਸੋ ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਨਾੜ ਨੂੜ।
ਮੈਂ ਨਾ ਸੰਧੂ ਸਾਹਿਬ ਕਰਾ ਢੋਲ ਬੰਦ ਹੋ ਗਈ।
ਆਹ ਲਓ ਜੀ, ਚੰਗੀ ਹੈ ਬੱਚੀ ਗਗਨ, ਚੰਗੀ ਹੈ ਹਨਾ, ਵਜਨ ਵਜੂਦ ਵਾਲੀ ਹੈ।
ਚੰਗੀ ਆ ਜੀ,
ਬਾਕੀ ਬੱਚੀ ਦੇਣੀ ਦੇਣਾ ਜਿਹੜੀ ਲੈਂਦੀ ਹੈ, ਬਣੂਗੀ ਥੱਲੇ ਚੰਗੀ।
ਬਹੁਤ ਜ਼ਿਆਦੀ ਬਣੂ ਸੰਧੂ ਸਾਹਿਬ।
ਤੇ ਕੀ ਲੈਣੇ ਦੇਣੇ, ਕੀ ਡਿਮਾਂਡਾਂ ਰਹਿਣਗੀਆਂ?
65 ਦੀ ਦੇ ਦਈਏ,
65 ਦੀ ਕਰਦੇ ਆਪੇ ਮਾਨਤਾਨ ਕੋਈ ਜਾਇਜ਼ ਜੀ ਗੱਲ ਕਰਕੇ।
ਬਾਹਰ ਚ ਛੋਟ ਛੱਪਾ ਕਰ ਦਾਂਗੇ।
62 ਚੋਂ ਇੱਕ ਵਾਰੀ ਮਾੜਾ ਫੇਸ ਇਹਨੂੰ ਕਰਦੀ ਹੋਰ।
ਹਾਂ,
ਲਓ ਜੀ, ਬਾਕੀ ਇਹ 62,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜੀ, ਛੋਟ ਛੱਪਾ ਹੋ ਜਾਊਗਾ।
ਬਹੁਤ ਚੰਗੀ ਆ ਸੰਧੂ ਸਾਹਿਬ। ਹਾਂ
ਇਹ ਫੇਸ ਕੁਆਲਿਟੀ ਆ, ਠੀਕ ਆ। ਥਣ ਥੁਣ ਤੁਹਾਨੂੰ ਪ੍ਰੋਪਰ ਦਿਖਾਤਾ। ਇੱਧਰ ਬਹਿਣੀ ਵਾਲੇ ਪਾਸੇ ਨੂੰ ਤੁਸੀਂ ਮਾਰ ਲਓ ਝਾਤ, ਆ ਦੇਖੋ। ਠੀਕ ਆ ਬਈ। ਲੈ ਵੀ ਅੱਗੇ ਗਗਨ, ਨੈਕਸਟ ਆਪਣੇ ਕੋਲ ਇੱਧਰ ਆ ਗਈ ਹੈ ਜਰਸੀ।
ਹਾਂਜੀ ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਜੀ।
ਜਰਸੀ ਬੱਚੀ ਵੀ ਪੂਰੀ ਅਫਲਾਤੂਨੀ ਆ, ਬਹੁਤ ਪਿਆਰੀ, ਰੰਗ ਪ੍ਰਿੰਟ ਉੱਤੋਂ ਬੜਾ ਰੰਗ ਬਾਜ ਆ ਕਰਮ ਵਾਲੀ
ਹਾਂਜੀ ਹਾਂਜੀ, ਬਹੁਤ ਚੰਗੀ ਆ ਵੱਛੀ। ਉਹਦਾ ਨਾ ਥੋੜਾ ਜਿਹਾ ਡਰਦੀ ਆ, ਜੇ ਉਹਨਾਂ ਨਾ ਇੱਕ ਮੋਰੀ ਮਾਰੀ ਨਹੀਂ ਪਾਈ, ਡਰਦੀ ਉਹਦਾ ਕਰਕੇ।
ਆ।
ਹਾਂਜੀ, ਘਰੋਂ ਨਹੀਂ ਕਦੀ ਕੱਢੀ ਵੱਛੀ।
ਓਕੇ, ਲਓ ਵੀ ਬਾਹਰ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ।
ਹਾਂ,
ਜਰਸੀ ਨਸਲ ਬਰੀਡ ਦੇ ਵਿੱਚ ਦੂਜੇ ਹੀ ਆ ਵੀ।
ਦੂਜਾ ਸੂਆ ਸੰਧੂ ਸਾਹਿਬ, 20 ਕਿਲੋ ਵਾਲੀ ਵੈੜ ਆ।
ਹਾਂ,
ਬਹੁਤ ਚੰਗੀ ਵੱਛੀ ਆ, ਅੰਗ ਉਂਗ ਬੜਾ ਚੰਗਾ ਲੱਗਾ।
ਲਓ ਜੀ, ਬਾਕੀ ਅੰਗ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਬਾਕੀ ਪਲੀ ਪਲਾਤੀ ਬੜੀ ਚੰਗੀ ਹੈ ਜੀ।
ਆਰ ਊਰ ਚੰਗੇ ਆ ਬੈੜ ਨੂੰ। ਬਾਕੀ ਪਲੀ ਪਲੀਤੀ ਤੁਹਾਡੇ ਸਾਹਮਣੇ ਆ, ਸੰਭੀ ਸੰਭਾਲੀ ਆ ਕਿਸੇ ਭਰਾ ਨੇ, ਚਲੋ ਸੇਵਾ ਚੰਗੀ ਕੀਤੀ ਆ।
ਬਸ ਪੁੱਤਾ ਜਾ।
ਵਜਨ ਲੋਡ ਪੂਰਾ, ਬੱਚੀ ਦੀ ਬਿਲਕੁਲ ਛੋਟੀ ਬੂਥੀ ਆ, ਡੂੰਘ ਉਸੇ ਤਰ੍ਹਾਂ ਟੋਆ ਦੋਵਾਂ ਅੱਖਾਂ ਦੇ ਵਿੱਚ।
ਹਾਂ, ਬਸ ਬਸ ਬਸ।
ਗਗਨ ਮੇਰੇ ਇੱਥੇ ਥੋੜਾ ਲਾਗਿਓ ਇਹਨੂੰ ਘੁਮਾ ਦਿਓ ਜੀ, ਥੋੜਾ ਲਾਗਿਓ ਨੇੜਿਓ ਇੱਥੋਂ, ਕੋਈ ਗੱਲ ਨਹੀਂ, ਥੋੜਾ ਨੇੜਿਓਂ ਘੁਮਾ ਦਿਓ ਜੀ।
ਉਹ ਨਾ ਘਰੋਂ ਨਹੀਂ ਕੱਢੀ ਕਦੀ, ਉਹਨਾਂ ਡਰਦੀ ਤਾਂ ਕਰਕੇ।
ਆ ਫਰੰਟ ਤੋਂ ਦਿਖਾਇਆ ਜੀ, ਆ ਲਓ ਮੋੜ ਦਿਓ ਬਈ।
ਹਾਂਜੀ
ਲਓ ਵੀ ਠੀਕ ਆ ਜੀ। ਬਾਕੀ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰੀ ਜਾਂਦੀ ਹੈ, ਠੀਕ ਹੈ ਜੀ।
ਸੰਧੂ ਸਾਹਿਬ, ਬਹੁਤ ਜ਼ਿਆਦੀ ਬਣੂਗੀ ਵੈੜ,
ਹਾਂ, ਚੰਗੀ ਬੱਚੀ ਆ।
ਜਿੰਨੀ ਉੱਤੋਂ ਉਨੀ ਥੱਲਿਓਂ ਬਣੂਗੀ।
ਹਾਂ, ਨਹੀਂ ਦੁੱਧ ਵੀ ਚਵਾ ਜੂਗੀ ਕਿ ਥੱਲੇ ਲੇਵੇ ਲੂਵੇ ਤੇ ਬੜੀ ਸਾਫ਼ ਆ।
ਹਾਂਜੀ
ਆਹ ਦੇਖੋ, ਮੁੱਲ ਕੀ ਕਰਤਾ ਗਗਨ ਇਹਦਾ?
ਸੰਧੂ ਸਾਹਿਬ ਜੀ, ਮੁੱਲ ਨਹੀਂ ਕਰਨਾ, 65 ਚ ਛੋੜ ਛੱਪਾ ਹੀ ਕਰਨਾ ਥੋੜਾ ਪਤਾ ਬਸ।
65,000 ਚੋਂ ਮਾਨਤਾ ਨਹੀਂ ਆ।
ਹਾਂਜੀ, ਮਾਨਤਾ ਨਹੀਂ ਹੋਣਾ ਜੀ।
ਠੀਕ ਆ ਵੀਰੇ। ਲਓ ਵੀ 65,000 ਦੇ ਵਿੱਚੋਂ ਮਾਨਤਾ ਨਹੀਂ ਹੋਊਗਾ, ਠੀਕ ਆ ਜੀ।
ਹਾਂਜੀ,
ਹਾਂ ਨਾ ਹੀ ਮਤਲਬ ਸਮਝਿਆ ਜੇ ਵੀ 65,000 ਦੇ ਵਿੱਚੋਂ ਛੋਟ ਛੱਪਾ ਹੀ ਆ।
ਬਸ ਜੀ ਬਸ, ਬਹੁਤ ਚੰਗੀ ਵੱਛੀ।
ਬੈੜ ਚੰਗੀ ਆ, ਹਾਈਟ ਜਿੱਦਾਂ ਆਪਾਂ ਨਾਰਮਲ ਇੱਕ ਦੇਖਦੇ ਆ, ਹਾਈਟ ਓਡੀ ਆ ਜਰਸੀ ਬੈੜਾਂ ਦੇ ਵਿੱਚ ਜਿਹੜੀ ਆਪਾਂ ਦੇਖਦੇ ਆ, ਠੀਕ ਆ ਜੀ। ਕੋਈ ਛੋਟੀ ਨਿੱਕੀ ਜਿਹੀ ਨਹੀਂ ਹੈਗੀ, ਹਿਮਾਚਲੀ ਨਹੀਂ ਹੈਗੀ।
ਨਹੀਂ ਨਹੀਂ, ਹਿਮਾਚਲ ਵਾਲੀ ਨਹੀਂ ਸੰਧੂ ਸਾਹਿਬ, ਵੱਡੀ ਵੈੜ ਆ, ਪੰਜਾਬ ਵਾਲੀ ਆ।
ਸੋ ਵੱਡੀ ਬੈੜ ਆ। ਬਾਕੀ ਮੇਰਾ ਭਰਾ ਉਹਨਾਂ ਹੀ ਕਰਮ ਵਾਲੀ ਨੂੰ ਵਜਨ ਲੋਡ ਲੱਗਾ ਸਿਰਫ 65,000 ਦੀ। ਅੱਗੇ ਇੱਕ ਆਪਣੇ ਕੋਲ ਆਹ ਬੈੜ ਆ ਗਈ ਵੀਰ ਕ੍ਰਾਸ, ਇਹਦਾ ਗਗਨ ਕਿੰਨਵਾਂ ਸੂਆ
ਸੰਧੂ ਸਾਹਿਬ, ਘਰ ਵਾਲੇ ਦੂਜਿਆਂ ਦੇ ਹੋ ਸਕਦਾ ਤੀਜਾ ਵੀ ਹੋਵੇ।
ਆ?
ਬਾਕੀ ਵੈੜ ਬਹੁਤ ਜ਼ਿਆਦੀ ਚੰਗੀ ਆ, ਪਤਲੀ ਪੁਤਲੀ ਬਹੁਤ ਚੰਗੀ ਆ, ਬੂਥੀ ਬਾਥੀ ਬੜੀ ਸੋਹਣੀ ਆ ਵੱਛੀ ਦੀ, ਤੇ ਦੁੱਧ ਵੀ ਚੰਗਾ ਭਰ ਜੂਗੀ।
ਹਾਂ ਠੀਕ ਆ ਜੀ।
ਦੇਣੀ ਆ ਜਿਹੜੇ 5-7 ਕੱਢਣੇ ਨੇ ਬਸ।
ਲਓ ਵੀ ਸੂਆ ਦੂਜਾ ਹੀ ਇਹਦਾ ਹਨਾ।
ਸੂਆ ਦੂਜਾ ਜੀ।
ਲਓ ਜੀ, 5-7 ਦਿਨ ਦੀ ਇਹ ਵੀ ਨਰਮ ਤੁਹਾਨੂੰ ਅੱਗੇ ਬਾਹਰ ਦਿਖਾ ਰਹੇ ਆ। ਦੂਜਾ ਸੂਆ, ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਆਹ ਵੇਖੋ ਜੀ, ਬਲੈਕ ਤੇ ਵਾਈਟ, ਥਣ ਬਿਲਕੁਲ ਮੁੱਠੀ ਮੁੱਠੀ।
ਸੋ ਵਹਿੜਾਂ ਤਿਆਰੀ ਵਾਲੀਆਂ ਵੀ ਵਿਕਰੀ ਦੇ ਵਿੱਚ ਵੀ ਆ, ਕੋਈ ਵੀ ਸੱਜਣ ਆਪਣਾ ਕਾਰੀਗਰ ਭਰਾ ਵੀ।
ਬਸ ਜੀ ਬਸ, ਕੋਈ ਕਾਰੀਗਰ ਵੀ ਸੰਧੂ ਸਾਹਿਬ ਲੈ ਜਾਊਗਾ, 10 ਰੁਪਏ ਲੈ ਲੂਗਾ।
ਕੋਈ ਵੀ ਸੱਜਣ ਕੋਈ ਵੇਚਣ ਵਾਲਾ ਵੀ ਲੈ ਕੇ ਜਾ ਕੇ ਬਿਲਕੁਲ ਅੱਗੇ ਸੇਲ ਕਰਨਾ ਚਾਹੁੰਦਾ, ਉਹ ਵੀ ਤੁਸੀਂ ਕਰ ਸਕਦੇ ਜੇ, ਕਿਉਂਕਿ ਆਈਆਂ ਖਲੋਤੀਆਂ ਨੇ ਕੋਈ 5-7 ਦਿਨ, ਕੋਈ ਬਹੁਤੇ ਜ਼ਿਆਦਾ ਵਿੱਚ ਗੈਪ ਨਹੀਂ ਹੈਗਾ, 5-7 ਦਿਨ ਦਾ ਬਿਲਕੁਲ ਜਿਹੜਾ ਵਿੱਚ ਸਮਾਂ ਬਾਕੀ ਆ। ਤੇ ਕੱਦ ਇਸ ਵਹਿੜ ਦਾ ਤਕਰੀਬਨ ਮੀਡੀਅਮ ਤੋਂ ਪਲੱਸ ਹੀ ਆ।
ਬਸ ਜੀ ਬਸ।
ਠੀਕ ਹੈ ਜੀ, ਉੱਚੀ ਆ, ਮੀਡੀਅਮ ਹਾਈਟ ਤੋਂ ਇੱਕ ਵਿੱਚ ਵਿਚਾਲਾ ਸਾਈਜ਼ ਹੁੰਦਾ, ਉਹਦੇ ਤੋਂ ਪਲੱਸ ਆ ਥੋੜਾ ਜਿਹਾ ਸਾਈਜ਼ ਹੁੰਦਾ। ਲੈ ਵੀ ਗਗਨ, ਇੱਕ ਮਿੰਟ ਥੋੜਾ ਹੱਥ ਹੁੱਥ ਵੀ ਫੇਰ ਕੇ ਮਾੜਾ ਮੋੜ ਜਿਹਾ ਵਿਖਾ ਦੀ ਤਸੱਲੀ ਨਾਲ।
ਠੰਡੀ ਠੰਡੀ ਸੰਧੂ ਸਾਹਿਬ ਬਿਲਕੁਲ।
ਉਹਦਾ ਹੈ ਸੀਲ ਸਲਾਗਾ ਕਰਮ ਵਾਲੀ, ਠੀਕ ਆ ਜੀ। ਠੰਡੀ ਧੀਰੀ ਆ, ਘਰੇ ਕਈ ਵਾਰ ਚਲੋ ਨਾਰਮਲੀ ਆਪਾਂ ਗੱਲ ਕਰਦੇ ਹਾਂ, ਲੇਡੀ ਲੂਡੀ ਚਵਾਈ ਕਰਦੀਆਂ ਨੇ ਭੈਣਾਂ।
ਮੈਂ ਨਾ ਕੋਈ ਗੱਲ ਨਹੀਂ ਸੰਧੂ ਸਾਹਿਬ, ਜਿਹੜਾ ਮਰਜ਼ੀ ਕਰੇ ਵੀਰ ਭਰਾ।
ਆਹ ਦੇਖੋ।
ਬਾਕੀ ਥਣ ਥੁਣ ਵਧੀਆ ਲੱਗਾ ਵੇ।
ਹੂੰ, ਠੀਕ ਹੈ, ਦੱਸੋ ਮੁੱਲ ਗਗਨ।
ਇਹ ਤੋਹਫਾ ਹੀ ਆ।
ਆ
55 ਹੀ ਦੇ ਦਈਏ।
55 ਦੀ ਦੇ ਦਿਓ, ਲੈਸ ਲੂਸ ਕਰਕੇ ਦਈਏ ਮਾਲਕ,
ਤੇ 50,000 ਦੀ ਦੇਣੀ ਆ ਬਿਲਕੁਲ।
ਛੋਟਾਂ ਵਿੱਚੋਂ ਕਰ ਦਈਏ,
ਛੋਟਾਂ ਹੋ ਗਈਆਂ ਸਾਰੀਆਂ, 5,000 ਹੀ ਛੋਟ ਕਰਤੀ। ਕੋਈ ਮੌਕੇ ਤੇ ਕਰ ਦਾਂਗੇ ਥੋੜੀ ਬਾਤੀ, ਕੋਈ ਨਹੀਂ।
ਹੋਰ ਨਹੀਂ ਚੱਲ ਕਰ ਦੀ।
ਹਾਂ,
ਲਓ ਵੀ 50,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ ਜੀ, ਜੋ ਵੀ ਚਲੋ ਬਣਦਾ ਸਰਦਾ ਮੌਕੇ ਤੇ ਹੋ ਜਾਊਗਾ। 55,000 ਚਾਹੇ 60,000 ਡਿਮਾਂਡ ਕਰਾ ਲਓ, ਲੈਣ ਦੇਣ 50,000।
ਹੁਣ ਮੈਂ ਪਤਾ
ਇੱਧਰ ਇੱਕ ਆਪਾਂ ਮੱਝ ਦਿਖਾ ਦਿੰਦੇ ਹਾਂ, ਨੀਲੀ ਰਾਵੀ ਮੱਝ ਆ ਗਈ ਆ।
ਸੰਧੂ ਸਾਹਿਬ ਆ ਗਈ ਬਾਰਡਰ ਏਰੀਆ ਦੀ ਮੈਂ ਆ ਗਈ ਆ।
ਕਰੋ ਚੈੱਕ, ਟੇਢਾ ਕੱਟ ਆ ਗਿਆ ਹਨਾ, ਖੱਬੇ ਪਾਸੇ ਟੇਢਾ ਕੱਟ ਆ, ਮਾਰਕਿੰਗ ਮਗਰਲੀਆਂ ਲੱਤਾਂ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ, ਗਿੱਠ ਗਿੱਠ। ਤੇ ਇਹ ਗਗਨ ਵੀਰ ਮਗਰ ਦੇ ਕੱਟਾ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਇਹ ਕੱਲ ਆਏ ਵੇਲੇ ਸੂਈ ਆ ਜੀ।
ਕੱਲ ਆਹ ਟਾਈਮ ਦੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਸੇ ਟਾਈਮ ਦੀ ਇਹ ਕਿਸਾਨ ਵੀਰੋ ਕੱਲ ਸੂਈ ਆ, ਕੱਟੇ ਨੂੰ ਜਨਮ ਦਿੱਤਾ। ਬੋਲਾ ਵੈਸੇ ਦੋ ਡੰਗ ਚੋਲਿਆ ਆਪਾਂ।
ਸੰਧੂ ਸਾਹਿਬ ਆਪਾਂ 3-3 4-4 ਕਿਲੋ ਚੋਇਆ।
ਚਲੋ ਬਈ ਐਨ ਭਰਾ ਦੀ ਪੂਰੀ ਨਜ਼ਾਰੇ ਵਾਲੀ।
ਚਵਾ ਬਹੁਤ ਚੰਗਾ ਲੱਗਾ। ਮੈਂ ਨਾ ਬਸ ਉਹ ਧਾਰ ਹੀ ਲੱਗਾ ਮਰਾਉਣ ਜੀ।
ਲੈ ਵੀ ਕਰ ਦਿਓ ਜਿਹੜਾ ਕੰਮ ਕਹਿਣਾ, ਬੋਲਾਂ ਦੇ ਵਿੱਚ ਨਾ ਰਹਿ ਜੇ ਕਿਤੇ।
ਪਸਮਾਉਣ ਦੀ ਤੇ ਪਸਮਾਵਾਂਗੇ ਬਾਅਦ ਚ ਹੀ ਪਸਮੂਗੀ, ਜਿਵੇਂ ਕੁੜੀ ਹਵਾ ਨਾ ਮੱਛੀ ਦਾ ਢੱਕਣ ਚੁੱਕਿਆ ਨਾ ਮੋਟਰ ਤੋਂ।
ਆਹ ਦੇਖੋ, ਲਓ ਵੀ ਆ ਕਰੋ ਅਗਲੇ ਥਣਾਂ ਦੀ ਤੇ ਆ ਮਗਰਲੇ ਥਣ ਚੋਣ ਦੇਖੋ ਵੀ ਉਹਦੀ ਗੱਲ ਸੁਣੋ ਵੀ ਜਿਵੇਂ ਗੱਲ ਕਰਦੇ ਵੀ ਗਰਲ ਕਰ ਲਈ ਹੈ ਕਿ ਮੋਟੀ ਧਾਰ ਆ, ਫੱਟੀ ਵਾਲੀ ਕਹਿ ਲਓ, ਉਂਗਲ ਜਿੱਡੀ ਮੋਟੀ ਕਹਿ ਲਓ, ਅੰਗੂਠੇ ਜਿੱਡੀ ਮੋਟੀ ਕਹਿ ਲਓ, ਠੀਕ ਹੈ ਜੀ।
ਮੈਂ ਨਾ ਭਾਵੇਂ ਟੋਏ ਪਾ ਦੂ ਸੰਧੂ ਸਾਹਿਬ ਥੱਲੇ, ਐਡਾ ਚਵਾ ਚੰਗਾ ਲੱਗਾ ਮੈਂ ਇਹਨੂੰ।
ਆਹ ਦੇਖੋ, ਆਹ ਭਰਾ ਮੇਰੇ ਕਰੋ ਚੈੱਕ, ਠੀਕ ਆ। ਸੋ ਸਪੇਸ ਗੈਪ ਚੰਗਾ ਆਪਸੀ ਥਣਾਂ ਦਾ, ਕੋਈ 3-3 4-4 ਕਿਲੋ ਦੋ ਡੰਗਾਂ ਦੀ ਚਵਾਈ ਜਿਹੜੀ ਆ ਬੋਲੇ ਚ ਕੀਤੀ ਆ।
ਬਹੁਤ ਚੰਗੀ ਮੈਂ ਮਗਰੋਂ ਬਹੁਤ ਚੰਗੀ ਆ।
ਮੱਝ ਚੰਗੀ ਆ, ਠੀਕ ਆ ਜੀ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਦਿਖਾਵਾਂਗੇ ਮਧਰੀ ਗੋਡੀ ਮਧਰੀ ਡੌਲੀਆਂ ਦੇ ਵਿੱਚ ਆ।
ਆ ਵੇਖ ਲਓ ਆਪਾਂ ਧਾਰ ਇਹ ਵੀ ਮਾਰੀ ਆ, ਜਿਹੜੀ ਮੈਂ ਬਰੀਡਰ ਦੀ ਮੈਂ ਆ, ਮੈਂ ਉਸ ਵੇਲੇ ਪਸਮਾਂ ਦੀ ਧਾਰ ਤੇ ਹਲੇ ਬੱਚਾ ਨਹੀਂ ਲਾਇਆ ਆਪਾਂ।
ਹੂੰ।
ਕਰੋ ਚੈੱਕ ਵੀ ਫਿਰ ਵੀ ਗਗਨ ਕਾਊਂਟ ਕਰੀ 8-7 ਕਿਲੋ ਬੋਲਾ ਹੈਗਾ ਜੀ।
8 ਕਿਲੋ ਤੁਸੀਂ ਮੰਨੋ ਦੁੱਧ ਭਰੂਗੀ ਮੈਂ 13 ਤੋਂ 14 ਕਿਲੋ ਹੀ। ਬਹੁਤ ਚੰਗੀ ਮੈਂਹ ਆ।
ਲੈ ਵੀ ਠੀਕ ਆ ਜੀ। ਸੋ ਵਜਨ ਲੋਡ ਆਪਦੀ ਥਾਂ, ਬਾਕੀ ਥੱਲਿਓਂ ਲੇਵਾ ਬੜਾ ਸਫਾਈ ਵਾਲਾ ਕਰਮ ਵਾਲੀ ਨੂੰ।
ਹਾਂਜੀ।
ਪਸਮਾ ਹੀ ਹੈ ਤੇ ਬਿਲਕੁਲ ਤੁਹਾਡੇ ਸਾਹਮਣੇ ਜਿਹੜਾ ਲੇਵਾ ਦਿਖਾਈ ਦੇ ਰਿਹਾ, ਸਾਫ ਸੁਥਰਾ ਲੇਵਾ, ਮੂੰਹ ਮੱਥੇ ਦੀ ਚੰਗੀ ਹੈ। ਬਾਕੀ ਜਿਵੇਂ ਆਪਾਂ ਗੱਲ ਕਰਦੇ ਨੇ ਬਿੱਲੀ ਅੱਖ, ਰੈੱਡ ਕੋਲੇ, ਲਾਲ ਕੋਲੇ ਆ, ਠੀਕ ਆ ਜੀ।
ਇਹ ਵੀ ਉਹੀ ਆ, ਮੂੰਹ 'ਚ ਹੱਥ ਪਾਉਣ ਵਾਲੀ ਗੱਲ ਹੀ ਆ।
ਆਹ ਵੇਖੋ ਮੂੰਹ ਦੀ ਮਿੱਠੀ ਪੋਲੀ ਕਹਿ ਲਓ, ਠੀਕ ਆ ਜੀ। ਆਹ ਦੇਖੋ
ਨਸਲਾਂ ਦੇ ਐਵੇਂ ਥੋੜਾ ਮੁੱਲ ਪੈਂਦੇ।
ਹਾਂ, ਆਹ ਦੇਖੋ।
ਬਸ ਪੁੱਤ ਓਏ।
ਲਓ ਵੀ ਕਰੋ ਚੈੱਕ, ਠੀਕ ਆ। ਸੂਵੇ ਗਗਨ ਹੋਊਗੀ ਤੀਜੇ ਕੇ ਵੀ।
ਸੰਧੂ ਸਾਹਿਬ ਤੀਜਾ ਹੋਊਗਾ ਜੀ।
ਹਾਂ ਲਓ ਵੀ ਇਹ ਵੀ ਬੜੇ ਭਰਾ, ਠੀਕ ਆ ਜੀ, ਡਿਮਾਂਡਾਂ ਕਰਦੇ ਰਹਿੰਦੇ ਵੀ ਚਲੋ ਨੀਲੀ ਰਾਵੀ ਦੀਆਂ ਮੱਝਾਂ ਦੀਆਂ, ਚਲੋ ਸ਼ੌਂਕ ਗਾਂਹ ਕਿਸੇ ਭਰਾ ਨੇ ਪਗਾਉਣਾ ਤੇ ਸ਼ੌਂਕ ਪੂਰਾ ਕਰ ਸਕਦਾ ਕੋਈ। ਕੱਲ ਨੂੰ ਕਿਸੇ ਭਰਾ ਨੇ ਚਲੋ ਕੋਈ ਕੱਟੀ ਲੈਣੀ ਹੈ, ਚਾਹੇ ਕੋਈ ਚੰਗਾ ਸੀਮਨ ਦਾ ਬੱਚਾ ਲੈਣਾ, ਤੇ ਬੱਚਾ ਦੋਸਤੋ ਜਿਹੋ ਜਿਹਾ ਆਪਾਂ ਮਾਲੀ ਤੋਂ ਲਵਾ ਲਾਂਗੇ ਉਹੋ ਜਿਹਾ ਬੱਚਾ ਪਾ ਜਾਊਗੀ। ਬਾਕੀ ਆਹ ਮਗਰ ਕੱਟਾ ਮੇਲ ਕਾਫ ਆ ਗਿਆ, ਨਾੜੂਆ ਨਾਲ ਆ ਬੱਚੇ ਦੇ। ਕੱਲ ਦੀ ਸੂਈ ਹੈ ਤੇ ਸੂਈ ਵੀ ਤਕਰੀਬਨ ਕੋਈ 3-4 ਵਜੇ ਇਸੇ ਟਾਈਮ ਦੀ ਆ।
ਹਾਂਜੀ ਹਾਂਜੀ, ਇਸੇ ਟਾਈਮ ਹੀ ਸੂਈ ਆ।
ਬਾਕੀ ਥਣ ਥੁਣ ਬੜਾ ਸਵਾਦੀ ਏ, ਬਾਕੀ ਤੁਹਾਨੂੰ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਆਪਾਂ ਤਸੱਲੀ ਨਾਲ ਦਿਖਾਈ ਦਿੱਤਾ, ਥਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ, ਚਵਾਈ ਉਦੋਂ ਵਧੀਆ।
ਚਵਾ ਬਹੁਤ ਚੰਗਾ ਲੱਗਾ ਸੰਧੂ ਸਾਹਿਬ। ਹਾਂਜੀ।
ਤੇ ਗਗਨ ਮੁੱਲ ਉਤੋਂ ਜ਼ਿਆਦਾ ਵਧੀਆ ਤਾਂ ਨਹੀਂ ਕਰਤਾ।
ਮੁੱਲ ਸੰਧੂ ਸਾਹਿਬ ਆਪਾਂ ਕੋਈ 95 ਨਹੀਂ ਕਰਨਾ, 90 ਨਹੀਂ ਕਰਨਾ, 85,000 ਦੀ ਦੇਣੀ ਆ।
ਹਾਂਜੀ, 85 ਦੀ।
ਆ ਕੋਈ ਛੋਟ ਛੱਪਾ ਕਰ ਦਾਂਗੇ।
ਲੈ ਫਿਰ ਵੀ ਚਲੋ ਜਾਇਜ਼ ਹੀ ਆ, ਸੂਤਰ ਜਿਹਾ ਕੰਮ ਆ।
ਬਾਹਲੀ ਜਿਆਦੀ ਚੰਗੀ ਸੰਧੂ ਸਾਹਿਬ, ਭਾਵੇਂ ਇਦਾਂ ਹੀ ਕਰਮ ਵਾਲੀ ਥੱਲੇ ਬੈਠੇ ਰਹੋ, ਇਹ ਥੋੜਾ ਇਹਨੂੰ ਲੱਤ ਪੁੱਟਣ ਦਾ ਪਤਾ ਹੀ ਕੋਈ ਨਹੀਂ।
ਹਾਂ ਲੈ ਵੀ ਕਰੋ ਚੈੱਕ।
ਲੈ
ਲੈ ਵੀ ਇਹੋ ਜਿਹਾ ਤੋਹਫਾ, ਇਹੋ ਜਿਹਾ ਗਹਿਣਾ ਕੌਣ ਨਹੀਂ ਚਾਹੂਗਾ ਲੈਣਾ, ਠੀਕ ਹੈ ਜੀ। ਬਾਕੀ ਮੇਰਾ ਭਰਾ ਮਾਰੋ ਝਾਤ ਵੀ ਐਂਡ ਗੱਲਬਾਤ ਹੋਈ ਪਈ ਆ। ਆਹ ਵੇਖੋ ਜੀ, ਜਿਹੜੇ ਬੰਨੇ ਮਰਜ਼ੀ ਪਹੁੰਚਾ ਦਿਓ, ਇਧਰਲੇ ਪਾਸੇ ਵੇਰਕੇ ਨੂੰ, ਭਾਵੇਂ ਇਧਰੋਂ ਨੈਸਲੇ ਨੂੰ, ਇਧਰ ਬਾਣੀ ਡੇਰੀ ਨੂੰ, ਜਿਹੜੇ ਪਾਸੇ ਮਰਜ਼ੀ ਮੇਰਾ ਭਰਾ।
ਸੰਧੂ ਸਾਹਿਬ ਇੱਥੋਂ ਆਇਆ, ਤੁਹਾਡੀ ਗੱਡੀ ਖਲੋਤੀ, ਉੱਥੋਂ ਤੱਕ ਆਪਾਂ ਪਹੁੰਚ ਜੇ।
ਵੀ ਮਿਲਕ ਪਲਾਂਟ ਹੀ ਹੈ ਕਰਮ ਵਾਲੀ ਕੇ।
ਬਹੁਤ ਚੰਗੀ ਆ ਕਰਮ ਵਾਲੀ,
ਲਓ ਵੀ 85,000 ਦੀ ਇਹ ਅੱਜ ਆਪਣੇ ਭਰਾਵਾਂ ਨੂੰ ਮਿਲਣੀ ਆ।
ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ,
ਛੋਟਾ ਛਾਟਾ ਚਲੋ ਆਏ ਗਏ ਦਾ ਕਿਸੇ ਭਰਾ ਦਾ, ਕਿਸੇ ਭੈਣ ਭਰਾ ਦਾ ਮਾਨਦਾਨ ਜਿਹੜਾ ਬਣਦਾ ਸਰਦਾ ਕਰਨਾ ਹੀ ਪੈਂਦਾ, ਠੀਕ ਹੈ ਜੀ।
ਮਾਣ ਹੋਊਗਾ ਇਹ ਗਏ ਵੀਰ ਦਾ ਕਿਸੇ ਦਾ ਵੀ। ਹਾਂ ਕਰਨਾ ਪੈਂਦਾ ਜੀ।
ਕੋਈ ਫਿਕਸ ਨਹੀਂ ਹੁੰਦਾਗਾ ਤੇ ਕੋਈ ਬੱਝਾ ਮੁੱਲ ਨਹੀਂਗਾ।
ਬਸ ਜੀ ਬਸ,
ਚਲੋ ਕੋਈ 1500 200 ਰੁਪਈਆ ਇੱਧਰ ਉੱਧਰ ਕੋਈ ਮੌਕੇ ਦੀ ਗੇਮ ਆ, ਛੋਟ ਛੱਪੇ ਕਰਨੇ ਪੈਂਦੇ ਆ। ਬਾਕੀ ਮੇਰਾ ਭਰਾ ਚਾਹਵਾਨ ਪਾ ਲਿਓ ਹੱਥ, ਪਸੰਦ ਆਊਗੀ ਵੀਰਾਂ ਨੂੰ, ਕੋਈ ਛੱਡ ਕੇ ਨਹੀਂ ਜਾਂਦਾਗਾ।
ਬਸ ਜੀ ਬਸ।
ਚੰਗੀ ਮੈਂ ਆ, ਬਾਕੀ ਚੋਣ ਬਿਲਕੁਲ ਬੰਬੇ ਪਾਸ ਆ, ਸਵਾਦ ਹੀ ਆਊਗਾ ਜਿਹੜਾ ਵੀਰ ਥੱਲੇ ਬਹਿ ਜਾਊਗਾ।
ਨਹੀਂ ਛੱਡਦਾ ਸੰਧੂ, ਮੈਂ ਨਾ ਨਜ਼ਾਰਾ ਆਉਂਦਾ ਤੇ ਬਸ ਜੀ ਬਸ।
ਅੱਗੇ ਗਗਨ ਆਪਣੇ ਕੋਲ ਇੱਕ ਲਾਸਟ ਦੇ ਵਿੱਚ ਆ ਝੋਟੀ ਆ ਗਈ ਆ।
ਸੰਧੂ ਸਾਹਿਬ ਦੂਜਾ ਸੂਆ ਇਹਦਾ, ਪਹਿਲੇ ਸੂਏ ਵੀ ਆਪਣੇ ਕੋਲੋਂ ਹੀ ਗਈ ਆ।
ਹਾਂਜੀ, ਇਹ ਝੋਟੀ ਹੈ ਨਾ।
ਮੰਨ ਲਓ ਸਾਨੂੰ ਇਹ ਆਪਣੀ ਭੈਣ ਦੀ ਮੈਂਹ ਵਿਕਣੀ ਆਈ ਇੱਥੇ ਆਪਣੇ ਕੋਲ, ਸਮਝ ਲਓ। ਮੰਨ ਲਓ ਪਰਸੋਂ ਰਾਤ ਦੀ ਮੈਂਹ ਸੂਈ ਆ, ਹੁਣ ਇਹਦੇ ਥੱਲੇ 8 ਵਜੇ ਬੋਲਾ, 9 ਵਜੇ 8-9 ਕਿਲੋ ਬੋਲਾ ਚਵਾ ਇਦਾਂ ਲੱਗਾ ਜਿੱਦਾਂ ਇਹਨੂੰ ਲੱਗਾ।
ਲੈ ਵੀ ਠੀਕ ਆ।
ਬਾਹਲੀ ਜਿਆਦੀ ਖਰੀ ਚੋਣ ਦੂਜਾ ਸੂਆ ਜੀ, ਦੂਜਾ ਪਿਓਰ ਤੁਹਾਨੂੰ ਦੱਸਿਆ ਪਹਿਲਾਂ ਵੀ ਆਪਣੇ ਕੋਲੋਂ ਹੀ ਗਈ ਆ, ਮਗਰ ਇਹਦੇ ਵੀ ਕੱਟਾ।
ਠੀਕ ਹੈ। ਦੂਜੇ ਨਹੀਂ ਹੈ ਨਾ? ਦੂਜਾ ਠੀਕ ਆ। ਮਗਰ ਕੱਟਾ ਇਹਦੇ ਵੀ। ਅੱਜ ਕਿੰਨੇ ਦਿਨ ਹੋ ਗਿਆ?
ਇਹ ਸੰਧੂ ਸਾਹਿਬ ਪਰਸੋਂ ਸ਼ਾਮੀ ਸੂਈ ਆ ਜੀ।
ਪਰਸੋਂ ਸ਼ਾਮੀ ਆ। ਬੋਲਾ ਬੂਲਾ ਕਿੰਨਾ ਕੁ ਚੋਇਆ ਆਪਾਂ?
ਬੋਲਾ ਸੰਧੂ ਸਾਹਿਬ 8 ਕਿਲੋ ਹੋਵੇ, 9 ਵਜੇ।
ਲਓ ਵੀ 8 ਵਜੇ 9 ਵਜੇ, ਠੀਕ ਆ ਜੀ, ਨਾਲ ਹੀ ਬੱਚਾ ਲਾ ਕੇ ਪਹਿਲਾਂ ਤਸੱਲੀ ਜਿਹੜੀ ਹੈ ਚਵਾਈ ਦੀ ਕਰਾਵਾਂਗੇ, ਉਸ ਤੋਂ ਬਾਅਦ ਆਪਾਂ ਬਿਲਕੁਲ ਮੇਰੇ ਭਰਾਵਾਂ ਨੂੰ, ਠੀਕ ਆ ਜੀ, ਤੋੜ ਤਾਰ ਕੇ ਤਸੱਲੀ ਕਰਾਵਾਂਗੇ।
ਹਾਂਜੀ
ਆਹ ਦੇਖੋ, ਕਰੋ ਚੈੱਕ, ਤੋਹਫੇ ਛੇਆਂ ਕਰਮਾਂ ਵਾਲੀਆਂ ਐਂਡ ਦੇ ਵਿੱਚ ਜਿਹੜੀਆਂ ਗਗਨ ਨੇ ਲਾ ਦਿੱਤੀਆਂ ਨਾ।
ਸੰਧੂ ਸਾਹਿਬ ਤੁਹਾਨੂੰ ਪਤਾ ਆਪਾਂ ਮੈਂਹ ਬਹੁਤ ਘੱਟ ਲੈਂਦੇ ਆ, ਪਰ ਆਪਾਂ ਨੂੰ ਮਈਆਂ ਪਸੰਦ ਆਈਆਂ, ਆਪਾਂ ਲੈ ਲਈਆਂ, ਆਪਾਂ ਤੇ ਗਏ ਹੀ ਨਹੀਂ।
ਹਾਂ ਹਾਂ, ਲੈ ਵੀ ਮਾਲ ਦੇ ਵਿੱਚ ਹੀ ਗਗਨ ਸ਼ੁਰੂ ਤੋਂ ਡਿਊਟੀ ਰਹੀ ਆ।
ਮੈਂ ਨਾ ਇੰਨਾ ਹੀ ਕਰਮਾਂ ਵਾਲੀਆਂ ਨੇ ਰੰਗ ਭਾਗ ਲਾਏ ਆ।
ਲਓ ਵੀ ਇਹ ਦੋਸਤੋ ਅਗਲੇ ਥਣਾਂ ਦੀ ਚਵਾਈ ਮੇਰਾ ਭਰਾ ਚੈੱਕ ਕਰੋ। ਆਹ ਵੇਖੋ ਜੀ।
ਚੋਣ ਦੀ ਨੀ ਸੰਧੂ ਸਾਹਿਬ ਮੈਂ ਮਾੜੀ ਲੈਣੀ, ਤੁਹਾਨੂੰ ਪਤਾ ਕਿਤੇ ਕਿਤੇ ਮੈਂ ਸ਼ੌਂਕ ਨਾਲ ਮਈਆਂ ਲੈਣਾ ਨਾ
ਹਾਂ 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 ਹਾਂ, ਪਰ ਜਦੋਂ ਲੈਣਾ ਫਿਰ ਲੈਣਾ ਤੋਹਫੇ ਹੀ ਆ।
ਲੈਣਾ, ਮੈਂ ਇੰਡੀਆ ਜਦੋਂ ਲਵਾਂ
ਬਾਕੀ ਮੇਰੇ ਭਰਾਵੋ ਆ ਚਵਾਈ ਆ, ਇਹ ਪਸਮਾ ਹੈ। ਬਾਕੀ ਤੁਸੀਂ ਜਿੱਦਾਂ ਮਰਜ਼ੀ ਆਣ ਕੇ ਚੋ ਕੇ ਤਸੱਲੀ ਕਰੋ। ਇਹੋ ਕੰਮ ਹੀ ਕਰਨਾ ਹੁੰਦਾ, ਕੋਈ ਜ਼ਿਆਦਾ ਇੱਥੇ ਆਇਆ, ਠੀਕ ਆ ਜੀ, ਕੋਈ ਜ਼ਿਆਦਾ ਯੁੱਧ ਨਹੀਂ ਕਰਨਾ ਹੁੰਦਾਗਾ। ਇਹਨਾਂ ਕੋਲ ਜਾਂਦਾ ਵੀ ਪੈਸੇ ਲਾਉਣੇ ਆ ਤੇ ਤੁਹਾਡੀ ਨਿਗਾਹ ਦੇ ਵਿੱਚੋਂ ਮਾਲ ਕੱਢ ਲੈਂਦੇ ਹੋ ਤੁਸੀਂ।
ਨਾ ਜੀ ਨਾ। ਬਸ ਜੀ ਬਸ, ਤਸੱਲੀ ਕਰੋ ਵੀਰ ਮੇਰਾ ਭਰਾ ਆਪਦੀ। ਪਤਾ ਕੀ ਆ, ਜਿਹੜਾ ਪਸ਼ੂ ਸੂਇਆ ਉਹਨੂੰ ਦੋ ਟਾਈਮ ਚੋ, ਜਿਹੜਾ ਮੁੜ ਕੇ ਉਲਾਂਭਾ ਦੇਣਾ ਕਿਸੇ ਨੂੰ ਉਹ ਮਾੜਾ।
ਹਾਂ ਆ ਬਸ ਬਸ ਜੀ।
ਆ ਜਾ ਪੁੱਤ। ਬਹੁਤੀ ਇਹਦੀ ਬਿੱਲੀ ਮਣਕੀ ਅੱਖ ਆ, ਬਹੁਤ ਚੰਗੀ ਆ ਮੈਂਹ ਬਰੀਡ ਦੀ ਹੋਈ।
ਆ ਲਓ ਵੀ, ਠੀਕ ਆ ਜੀ, ਝੋਟੀ ਚੰਗੀ ਆ ਦੋਸਤੋ, ਦੂਜਣ ਝੋਟੀ ਆ, ਵਾਧੇ ਵਾਲੀ ਆ, ਨਵੀਂ ਆ ਤੇ ਨਾਲੇ ਨੀਲੀ ਅੰਗ ਪੱਖ ਦੀ ਆ। ਥਣ ਕਰਮਾਂ ਵਾਲੀ ਵੇਖੋ ਪਸਮ ਕੇ ਕਿੱਡਾ ਬਹੁਤ ਵਧੀਆ ਸਵਾਦੀ ਥਣ ਬਣਾਏ ਹੀ ਆ।
ਮੈਂ ਨਾ ਸੰਧੂ ਸਾਹਿਬ ਬੜਾ ਚੰਗਾ ਬਣਾਉਂਦੀ ਆ, ਬੜਾ ਜ਼ਿਆਦਾ ਸਵਾਦੀ ਜਿਹਨੂੰ ਆਖਿਆ ਜਾਂਦਾ ਨਾ, ਉਹ ਕੱਢਦੀ ਆ।
ਆਹ ਦੇਖੋ, ਆਹ ਵੇਖੋ, ਆਹ ਲੈ। ਨਹੀਂ ਚੰਗਾ ਲੇਵਾ ਸਾਫ ਹੈ, ਪੱਧਰ ਬੈਕ ਸਾਈਡ ਤੋਂ, ਠੀਕ ਆ। ਬਾਕੀ ਡੱਬ ਡੁੱਬ ਲੇਵੇ ਦੇ ਉੱਪਰ ਚੰਗਾ।
ਸੰਧੂ ਸਾਹਿਬ ਕੋਈ ਬਾਈ ਸ਼ਾਹੀ ਕੋਈ ਕੁਛ ਨਹੀਂ ਹੋਊਗੀ, ਇਹ ਨਹੀਂ ਕੋਈ ਬਾਈ ਹੋਊ ਕੋਈ ਸ਼ਾਹੀ ਹੋਊਗੀ।
ਹਾਂ ਇਹ ਚੰਗੀ ਆ ਝੋਟੀ ਓਵਰਆਲ ਜਿੰਨੀ ਆ, ਠੀਕ ਆ ਜੀ, ਸਾਰੀ ਕਰਮਾਂ ਵਾਲੀ ਬੜੀ ਸੁਥਰੀ ਆ। ਬਾਕੀ ਆ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਤੇ ਲੇਵੇ ਲੂਵੇ ਦੀ ਇੱਕ ਵਾਰੀ ਫੇਰ ਦੇਖ ਲਓ।
ਇਹ ਤਾਂ ਤੁਹਾਨੂੰ ਦੱਸਿਆ ਵੀ ਜਿਹੜੇ ਬੰਦੇ ਨੂੰ ਨਹੀਂ ਵੀ ਨਾ ਚੋਣ ਦੀ ਜਾਂਚ, ਉਹ ਵੀ ਸੰਧੂ ਸਾਹਿਬ ਚੋ ਦੂਗਾ।
ਲੈ ਵੀ ਗਗਨ ਵੀਰੇ, ਇਹਦਾ ਮੁੱਲ ਬੋਲ ਦੇ ਦਈਏ ਕਿੰਨੇ ਦੀ?
ਓਏ ਕੁੜੀ ਦੀ ਵਿਕਣੀ ਆਈ ਆਪਾਂ ਦੇ ਦੇਣੀ ਆ, ਕੁੜੀ ਨੂੰ ਵੱਟ ਕੇ ਰੁਪਈਏ ਦੇ ਦੇਣੇ ਆ, ਉਹ ਵੀਡੀਓ ਸੁਣੂਗੀ ਵੀ।
ਕਿੰਨੇ ਦੀ? ਆ ਬਿਲਕੁਲ ਆ
ਸੰਧੂ ਸਾਹਿਬ ਕੋਈ ਮੁੱਲ ਆਪਾਂ ਲੱਖ ਨਹੀਂ ਕਰਨਾ, 95 ਨਹੀਂ ਕਰਨਾ, 92 ਦੀ ਦੇ ਦੇਣੀ ਆਪਾਂ।
ਆ 92 ਦੀ, ਠੀਕ ਆ।
ਹਾਂ ਕੁੜੀ ਨੂੰ ਪੈਸੇ ਵੱਟ ਕੇ ਇਦਾਂ ਹੀ ਫੜਾ ਦੇਣੇ, ਕੋਈ ਇਹਦੇ ਵਿੱਚੋਂ ਆਪਾਂ ਨਹੀਂ ਕਰਮ ਵਾਲੀ ਦੇ ਕੋਈ ਜੀ ਕਰਦਾ ਮੇਰਾ ਬਾਰ-ਬਾਰ ਹੀ ਮੈਂ ਥੱਲੇ ਬਹੀ ਜਾਵਾਂ ਇਹਨਾਂ ਦੇ।
ਲੈ ਵਾਰ-ਵਾਰ ਬਹਿ ਨੂੰ ਜੀ ਤੇ ਕਿਉਂ ਨਾ ਕਰੂਗਾ, ਠੀਕ ਆ ਜੀ।
ਹਾਂ
ਆਹ ਵੇਖੋ ਜੀ, ਮੱਛੀ ਮੋਟਰ, ਜਿਵੇਂ ਗੱਲ ਕਰਦਾ ਗਗਨ ਵੀ ਮੱਛੀ ਮੋਟਰ ਹੀ ਆ ਤੇ ਮੱਛੀ ਮੋਟਰ ਹੀ ਆ ਭਰਾਵੋ।
ਬਾਹਲੀਆਂ ਚੰਗੀਆਂ ਸੰਧੂ ਸਾਹਿਬ ਚੋਣ,
ਲਓ ਵੀ ਇਹ 92,000 ਦੀ ਅੱਜ ਮਿਲ ਜਾਣੀ ਹੈ ਭਰਾਵਾਂ ਨੂੰ, ਲੈਣ ਦੇਣੀ 92 ਆ, ਠੀਕ ਆ ਜੀ।
ਹਾਂ ਨਾ ਦੇਣੀ ਆ ਬਿਲਕੁਲੋਂ, ਬਸ ਸਾਰੀਆਂ ਛੋਟਾ ਛੋਟਾ ਹੀ ਕਰਤੀਆਂ ਇੱਕੇ ਰਹੀਆਂ ਆਪਾਂ।
ਸੋ ਜਿਹੜੇ ਸੱਜਣ ਵੀਰ ਨੂੰ ਪਸੰਦ ਆਉਣੀਆਂ ਨੇ ਉਹਨੇ ਛੱਡਣੀਆਂ ਨਹੀਂ, ਠੀਕ ਆ ਜੀ।
ਹਾਂ ਆ ਪਰ ਹਲੇ ਨਹੀਂ ਪਾਉਣੀਆਂ,
ਹਾਂ ਆ ਸਰਦਾਰ ਸਾਹਿਬ ਕਿਵੇਂ ਡਾਂਗ ਚੱਕੀ ਫਿਰਾ
ਸਰਦਾਰਾਂ ਦਾ ਡਾਂਗ ਨਾਲ ਹੀ ਰੋਕ ਆਉਂਦਾ ਕੰਮ, ਕਹਿੰਦਾ ਡਾਂਗ ਨਾਲ ਹੀ ਉਦੋਂ ਆਉਂਦਾ ਨਹੀਂ।
ਹੈ। ਮੈਂ ਨਾ ਜਿਹੋ ਜਿਹੇ ਕੰਮ ਹੋਏ ਪਏ, ਕੰਮ ਤਾਂ ਡਾਂਗ ਵਾਲਾ ਹੀ ਆ।
ਹਾਂ ਪਤਾ ਕੀ ਆ, ਵੇਖੋ ਸੰਧੂ ਸਾਹਿਬ, ਫੇਰ ਜਿਗਰ ਫੇਰ ਇਹੋ ਹੀ ਹੋਣਾ ਵੀ ਇਹ ਰਿਸ਼ਤੇਦਾਰਾਂ ਤੋਂ ਆਈਆਂ।
ਆ
ਜੇ ਕਿਸੇ ਦੀ ਰਿਸ਼ਤੇਦਾਰੀ ਹੈਗੀ ਤੇ ਆਈਆਂ, ਜੇ ਕਿਸੇ ਦੀ ਹੈਗੀ ਰਿਸ਼ਤੇਦਾਰੀ ਕੋਈ ਨਹੀਂ ਤੇ ਉੱਥੋਂ ਕਿੱਥੋਂ ਆ ਜਾਣਗੀਆਂ?
ਆ ਜਾਣੀਆਂ।
ਠੀਕ ਹੈ ਨਾ?
ਨਹੀਂ ਚਲੋ ਉਹ ਤਾਂ ਆਪਣੇ ਭਰਾਪੀ ਤੌਰ ਤੇ ਵੀ ਮੰਨ ਲਓ ਕੋਈ ਭੈਣ ਭਰਾ ਕਹਿ ਦਿੰਦਾ ਵੀ ਯਾਰ ਜੇ ਵੇਚਣੀ ਤੇ ਯਾਰ ਵਪਾਰ ਕਰਦੇ ਜੇ ਤੇ ਯਾਰ ਆਓ, ਆਉਣ ਵਜੋਂ ਪੈਸੇ ਅਸੀਂ ਹੋਰਾਂ ਤੋਂ ਲੈਣੇ, ਪੈਸੇ ਤੁਹਾਡੇ ਤੋਂ ਲੈਣੇ ਆ, ਜਾਂ ਜਲ ਪਾਣੀ ਜੇ ਤੁਹਾਨੂੰ ਦਿੰਦੀਆਂ ਤੇ ਆ ਜਾਓ।
ਬਸ ਹਾਂ ਬਸ ਕੋਈ ਗੱਲ ਨਹੀਂ, ਬਸ ਜੀ ਬਸ।
ਚਲੋ ਮਾਲ ਤੇ ਇਸੇ ਤਰ੍ਹਾਂ ਵੀਰ ਇਕੱਤਰ ਕਰਨਾ ਪੈਂਦਾ।
ਜਾਓ ਰਿਸ਼ਤੇਦਾਰਾਂ ਤੋਂ ਜਾਓ, ਮੁੱਲ ਪੱਕੇ ਲਾਓ ਠੋਕ ਕੇ, ਫੇਰ ਮਈਆਂ ਮਿਲਦੀਆਂ, ਕੱਚੇ ਮੁੱਲਾਂ ਨਾਲ ਥੋੜਾ ਮਿਲਦੀਆਂ।
ਹਾਂ ਹਾਂ ਬਿਲਕੁਲ ਬਿਲਕੁਲ
ਲੈਣੀ ਮੈਂ ਰਿਸ਼ਤੇਦਾਰਾਂ ਤੋਂ ਮੁੱਲ ਕੱਟੀ ਦਾ ਲਾਉਣਾ, ਉਹਦਾ ਕੀ ਫਾਇਦਾ?
ਬਿਲਕੁਲ ਬਿਲਕੁਲ ਬਿਲਕੁਲ। ਆਈ ਤੇ ਅੱਜ ਮੈਂ ਵੇਰ ਜਾਂਦੇ ਰਿਸ਼ਤੇਦਾਰ ਕੱਟੀ ਨਹੀਂ ਦਿੰਦੇ ਕਿ ਪਤਾ ਵੀ ਕੱਟੀ ਦਾ ਮੱਝਾਂ ਜਿੰਨਾ ਮੁੱਲ ਮੰਗ ਲੈਂਦੇ ਅਗਲੇ।
ਨਹੀਂ ਦਿੰਦੇ ਜੀ, ਨਹੀਂ ਦਿੰਦੇ। ਬਸ ਬਸ।
ਇਹ ਕਿਹੜਾ ਕਰਮਾਂ ਵਾਲੀਆਂ, ਠੀਕ ਹੈ ਜੀ, ਫ੍ਰੀ ਆਉਣੀ ਆ।
ਬਾਕੀ ਦੁਨੀਆਦਾਰੀ ਸੰਧੂ ਸਾਹਿਬ ਬਹੁਤ ਜ਼ਿਆਦਾ ਚਲਾਕ ਆ।
ਆ
ਪਤਾ ਕੀ ਆ, ਸਿਆਣਾ ਹਰ ਇੱਕ ਬਹੁਤ ਜ਼ਿਆਦਾ ਵਾ।
ਹਾਂ ਸਾਰੇ ਸਾਰੇ ਜੀ।
ਬਸ ਜੀ ਬਸ, ਘਰ ਨੂੰ ਘਰ ਨੂੰ ਹਰ ਇੱਕ ਸਿਆਣਾ।
ਚਲੋ ਬਿਲਕੁਲ ਡਿਪਟੀ ਬਣਾ ਦਾਂਗੇ।
ਆਂਦਾ ਮੈਂ ਡਿਊਟੀ ਬਣਨਾ
ਡਿਪਟੀ ਕਿਹੜਾ ਕਿਤੇ ਦੱਸ ਹੈ, ਪੜ੍ਹਾ ਲਿਖਾ ਕੇ ਡਿਪਟੀ ਬਣਾ ਦੇਣਾ।
ਉਹ ਦਾਦੂ ਤੋਂ ਜਾ।
ਹਾਂ ਠੀਕ ਆ ਠੀਕ ਆ। ਹਾਂ ਲੈ ਵੀ ਇਹ ਛੋਟਾ ਗਗਨ ਆ ਗਿਆ ਹੈ। ਹਾਂ ਹਾਂ
ਉਹਨੇ ਆਪਦਾ 99000 ਟੰਗਿਆ ਤਾਂ ਆਹ ਕੰਧ ਤੇ ਟੰਗਿਆ ਹੋਇਆ ਕਿਤੇ ਨੂੰ ਰੇਤ ਪਾ ਕੇ।
ਆਹ। ਚੱਲ ਗੱਲਬਾਤ ਕਰ ਲਾ ਕੋਈ। ਕਿਹੜੀ ਆ ਜਾ, ਕਿਹੜੀ ਕਲਾਸ ਚ ਪੜਦਾ?
ਚਲੋ ਕਲਾਸ ਕਿਹੜੀ ਚ ਪੜਦਾ ਦੱਸ।
ਕਿਹੜੀ ਕਲਾਸ ਚ ਪੜਦਾ? ਮੈਂ ਪਤਾ ਨਹੀਂ, ਵੇਖ ਲਾ ਡਿਪਟੀ ਐ ਨਾ ਫਿਰ ਕਰ, ਵੇਖ ਲਾ।
ਇਹ ਬਹੁਤ ਸ਼ੈਤਾਨ ਬੰਦਾ ਇਹ। ਇਹ ਸੰਗਦਾ ਵਾ।
ਹਾਂ
ਮੈਂ ਕਿਹਾ ਪਾਪਾ ਤੇਰਾ ਤੇ ਸੰਗਿਆ ਨਹੀਂ, ਤੂੰ ਕਾਹਤੋਂ ਸੰਗਦਾ?
ਆਹਾ ਨਹੀਂ ਨਹੀਂ, ਸੰਗਣਾ ਕਿਹੜੀ ਗੱਲੋਂ ਆ, ਅੱਜ ਕੱਲ ਦੀ ਜਨਰੇਸ਼ਨ ਉਹ ਵੀ ਸੰਗ ਜੇ ਨਾਲੇ।
ਆ ਬਸ ਜੀ ਬਸ,
ਪਹਿਲਾਂ ਤਾਂ ਸੰਗਾਊ ਪਾਉਣਾ ਹੈਗਾ ਸੀ, ਸੰਗਦੇ ਸੀ, ਅੱਜ ਕੱਲ ਤਾਂ ਕੋਈ ਸੰਗਦਾ ਨਹੀਂ।
ਪਹਿਲਾਂ ਤੇ ਸੰਗਾਊ ਪਣ ਹੈਗਾ ਇਹ।
ਜਵਾਕ ਬੜੇ ਬੜੇ ਸ਼ਾਤਰ ਤੇ ਬੜੇ ਹੁਸ਼ਿਆਰ ਨੇ।
ਬਸ ਬਸ।
ਪਹਿਲਾਂ ਤਾਂ ਪੁਰਾਣੀਆਂ ਬੁੜੀਆਂ ਘੁੰਡ ਕੱਢਦੀਆਂ ਹੁੰਦੀਆਂ, ਹੁਣ
ਹੁਣ ਘੁੰਡ ਘੰਡ ਕਿੱਥੇ, ਹੁਣ ਤੇ ਭੈਣ ਚੁੰਨੀਆਂ ਨਹੀਂ ਲੈਂਦੀਆਂ।
ਹੈ ਉਹ ਹੁਣ ਭਾਊ ਜੀ ਘੁੰਡ ਘੰਡ ਕਿਹੜੇ ਪਾਸੇ ਰਹਿ ਗਏ ਹਨਾ।
ਹੈਂ। ਆਹੋ,
ਤੇ ਹੁਣ ਤਾਂ ਮਤਲਬ ਚਲੋ ਗੱਲ ਹੀ ਗਾਂਹ ਦੀ ਹੋਈ ਪਈ ਆ।
ਕਹਿੰਦੇ ਹੁਣ ਘੁੰਡ ਚੁੱਕੇ ਤੇ ਘੱਗਰੇ ਫੁਲਕਾਰੀਆਂ ਆ ਗਈਆਂ।
ਉਹ ਆਂਦੇ ਵੀ ਹੁਣ ਤਾਂ ਯਾਰ ਬੋਲੋ ਨਾ, ਚੁੱਪ ਹੀ ਭਲਾਈ ਆ ਹੁਣ ਤੇ ਇਹ ਗੱਲ ਆ।
ਚੁੱਪ ਭਲਾਈ ਡਰਦੇ ਆ ਜਨਾਨੀਆਂ ਤੋਂ।
ਉਹਦੇ ਵੇਖੀ ਜਾਓ ਤੇ ਬੋਲੋ ਨਾ।
ਬਿਲਕੁਲ ਬਿਲਕੁਲ। ਲੈ ਵੀ ਗਗਨ ਇੱਕ ਨੰਬਰ ਬੋਲ ਆਪਦੇ।
8847507397।
ਹਾਂ।
ਹੱਸ ਗਿਆ।